ਦੋਸਤੋ, ਅੱਜ ਵੀ ਸਨਾਤਨ ਧਰਮ ਦੇ ਵਿੱਚ ਕਈ ਪੁਰਾਣੀਆਂ ਮਾਨਤਾਵਾਂ ਹਨ ਜਿਨ੍ਹਾਂ ਨੂੰ ਅੰਧ ਵਿਸ਼ਵਾਸ ਮੰਨਿਆ ਜਾਂਦਾ ਹੈ। ਦੂਜੇ ਪਾਸੇ ਕੁਝ ਲੋਕ ਇਸ ਨੂੰ ਵਿਗਿਆਨਿਕ ਢੰਗ ਨਾਲ ਦੇਖਦੇ ਹਨ। ਅਜਿਹਾ ਹੀ ਇੱਕ ਵਿਸ਼ਵਾਸ ਅੱਖ ਫੜਕਣ ਨਾਲ ਦੇਖਿਆ ਜਾਂਦਾ ਹੈ। ਸ਼ਾਸਤਰ ਵਿੱਚ ਕਿਹਾ ਜਾਂਦਾ ਹੈ ਕਿ ਅੱਖ ਫੜਕਣਾ ਮਰਦਾਂ ਅਤੇ ਔਰਤਾਂ ਦੇ ਲਈ ਵੱਖੋ ਵੱਖਰਾ ਹੋ ਸਕਦਾ ਹੈ। ਜੇਕਰ ਮਰਦ ਦੀ ਸੱਜੀ ਅੱਖ ਤੇ ਔਰਤ ਦੀ ਖੱਬੀ ਅੱਖ ਫੜਕਦੀ ਹੈ ਤਾਂ ਇਸ ਨੂੰ ਸ਼ੁਭ ਸ਼ਗਨ ਮੰਨਿਆ ਜਾਂਦਾ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਦੇਖਾਂਗੇ ਕਿ ਅੱਖ ਫੜਕਣ ਨਾਲ ਹੁੰਦਾ ਕੀ ਹੈ। ਪਹਿਲਾਂ ਗੱਲ ਕਰਾਂਗੇ ਆਪਾਂ ਸੱਜੀ ਅੱਖ ਦਾ ਫੜਕਣਾ। ਦੋਸਤੋ, samudrik shastra ਦੇ ਵਿੱਚ ਲਿਖਿਆ ਹੈ ਕਿ ਜੇਕਰ ਮਨੁੱਖ ਦੀ ਸੱਜੀ ਅੱਖ ਫੜਕਦੀ ਹੈ ਤਾਂ ਇਸ ਨੂੰ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਉਸ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਸਕਦੀਆਂ ਹਨ, ਧਨ ਲਾਭ ਵੀ ਗਿਣਿਆ ਜਾਂਦਾ ਹੈ। ਦੂਜੇ ਪਾਸੇ ਔਰਤਾਂ ਦੀ ਸੱਜੀ ਅੱਖ ਫੜਕਣਾ ਉਹਨਾਂ ਲਈ ਅਸ਼ੁਭ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜੇ ਔਰਤ ਦੀ ਸੱਜੀ ਅੱਖ ਫੜਕਦੀ ਹੈ ਤਾਂ ਉਹਨਾਂ ਦੁਆਰਾ ਕੀਤਾ ਗਿਆ ਕੰਮ ਜਾਂ ਫਿਰ ਕੀਤਾ ਜਾਣ ਵਾਲਾ ਕੰਮ ਗਲਤ ਜਾਂ ਫਿਰ ਅਸ਼ੁਭ ਹੋ ਸਕਦਾ ਹੈ। ਹੁਣ ਗੱਲ ਕਰਾਂਗੇ ਖੱਬੀ ਅੱਖ ਦਾ ਫੜਕਣਾ। ਦੋਸਤੋ, ਸ਼ਾਸਤਰ ਕਹਿੰਦਾ ਹੈ ਜੇਕਰ ਔਰਤ ਦੀ ਖੱਬੀ ਅੱਖ ਫੜਕਦੀ ਹੈ ਤਾਂ ਇਹ ਉਸ ਲਈ ਸ਼ੁਭ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਖੱਬੀ ਅੱਖ ਫੜਕਣ ਨਾਲ ਔਰਤ ਨੂੰ ਧਨ ਲਾਭ ਹੋ ਸਕਦਾ ਹੈ। ਦੂਜੇ ਪਾਸੇ ਜੇਕਰ ਖੱਬੀ ਅੱਖ ਮਰਦ ਦੀ ਫੜਕਦੀ ਹੈ ਤਾਂ ਉਹ ਉਹਦੇ ਲਈ ਅਸ਼ੁਭ ਮੰਨਿਆ ਜਾਂਦਾ ਹੈ। ਦੋਸਤੋ, ਇਹ ਤਾਂ ਹੋ ਗਏ ਸ਼ਾਸਤਰ ਦੇ ਵਿੱਚ ਅੱਖਾਂ ਦੇ ਫੜਕਣ ਬਾਰੇ ਕੀ ਬੋਲਿਆ ਗਿਆ ਹੈ। ਹੁਣ ਗੱਲ ਕਰਾਂਗੇ ਅੱਖਾਂ ਦੇ ਫੜਕਣ ਦਾ ਵਿਗਿਆਨਿਕ ਕਾਰਨ। ਦੋਸਤੋ, ਵਿਗਿਆਨ ਦੇ ਅਨੁਸਾਰ ਅੱਖਾਂ ਦਾ ਫੜਕਣਾ ਅੱਖਾਂ ਦੀਆਂ ਮਾਸਪੇਸ਼ੀਆਂ 'ਚ ਖਿਚਾਅ ਕਾਰਨ ਹੁੰਦਾ ਹੈ। ਉਦਾਹਰਨ ਵਜੋਂ ਨੀਂਦ ਦੇ ਵਿੱਚ ਕਮੀ, ਜ਼ਿਆਦਾ ਮੋਬਾਈਲ ਫੋਨ ਦੀ ਵਰਤੋਂ, ਰਾਤ ਨੂੰ ਲੇਟ ਸੋਣਾ, ਲੈਪਟਾਪ ਤੇ ਜ਼ਿਆਦਾ ਸਮਾਂ ਬੈਠਣਾ, ਇਸ ਨਾਲ ਅੱਖਾਂ ਤੇ ਸਟ੍ਰੈਸ ਬਹੁਤ ਪੈਂਦਾ ਹੈ, ਜਿਸ ਕਾਰਨ ਅੱਖਾਂ ਫੜਕਣ ਲੱਗਦੀਆਂ ਹਨ। ਦੋਸਤੋ, ਅੱਜ ਦੀ ਵੀਡੀਓ ਵਿੱਚ ਦੱਸੀ ਗਈ ਜਾਣਕਾਰੀ ਬਾਰੇ ਸਹੀ ਜਾਂ ਗਲਤ ਦੀ ਅਸੀਂ ਕੋਈ ਵੀ ਗਰੰਟੀ ਨਹੀਂ ਲੈਂਦੇ। ਇਹ ਸਭ ਤੁਸੀਂ ਆਪਣੀ ਮੱਤ ਦੇ ਹਿਸਾਬ ਨਾਲ ਸੋਚਣਾ ਹੈ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਸਾਡਾ ਚੈਨਲ Gyan De Rahi ਫੇਸਬੁੱਕ ਤੇ ਫੋਲੋ ਕਰੋ। YouTube ਵਾਲੇ ਵੀਰ Gyan De Rahi channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ।